ਪਰਮੇਸ਼ਰ ਦੇ ਪਾਕ ਅਤੇ ਪਵਿੱਤਰ ਵਚਨ ਦੇ ਵਿੱਚ ਮੱਤੀ ਗਿਆਰਾਂ ਅਧਿਆਇ ਦੇ ਅਠਾਈ ਵਚਨ ਦੇ ਵਿੱਚ ਬਿਆਨ ਕੀਤਾ ਗਿਆ ਹੈ, ਹੇ ਥੱਕੇ ਮਾਂਦੇ ਹੋਏ ਤੇ ਭਾਰ ਹੇਠ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਤਾਂ ਮੇਰੇ ਅਜ਼ੀਜ਼ ਭੈਣ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜੇ ਤੁਸੀਂ ਆਪਣੀ ਬਿਮਾਰੀ ਦਾ ਇਲਾਜ ਕਰਵਾਉਂਦਿਆਂ ਕਰਵਾਉਂਦਿਆਂ ਥੱਕ ਚੁੱਕੇ ਹੋ ਜਾਂ ਕੋਈ ਕੋਰਟ ਕਚਹਿਰੀ ਦਾ ਕੇਸ ਮੁਕੱਦਮਾ ਹੈ ਔਰ ਉਹਦੇ ਸਮਾਧਾਨ ਦੇ ਲਈ ਤੁਸੀਂ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤਾਂ ਅੱਜ ਪਰਮੇਸ਼ਰ ਦਾ ਪਾਕ ਅਤੇ ਪਵਿੱਤਰ ਵਚਨ ਬਿਆਨ ਕਰਦਾ ਹੈ, ਪ੍ਰਭੂ ਯੀਸ਼ੂ ਮਸੀਹ ਦੇ ਮੁਖ ਦੇ ਦੁਆਰਾ ਇਹ ਵਚਨ ਆਪ ਤੱਕ ਪਹੁੰਚਦਾ ਹੈ ਕਿ ਹੇ ਥੱਕੇ ਮਾਂਦੇ ਹੋਏ ਤੇ ਭਾਰ ਦੇ ਹੇਠ, ਬੋਝ ਦੇ ਹੇਠ ਦੱਬੇ ਹੋਏ ਲੋਕੋ, ਪ੍ਰਭੂ ਯੀਸ਼ੂ ਮਸੀਹ ਦਾ ਹੁਕਮ ਹੈ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਤੇ ਆਓ ਫਿਰ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਪਹੁੰਚੀਏ ਤੇ ਪ੍ਰਭੂ ਯੀਸ਼ੂ ਮਸੀਹ ਦੇ ਕਦਮਾਂ ਦੇ ਵਿੱਚ ਆਪਣੀ ਪ੍ਰਾਰਥਨਾ ਨੂੰ ਰੱਖੀਏ ਤੇ ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਦਾ ਸਵਰਗ ਤੋਂ ਉੱਤਰ ਦੇਵੇ। God bless you. ਜੈ ਮਸੀਹ ਦੀ। ਧੰਨਵਾਦ।